ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK news. ਅਸੀਂ ਅੱਜ ਪਹੁੰਚੇ ਹਾਂ ਮੁਕਤਸਰ ਹਲਕੇ ਦੇ ਲੰਬੀ ਢਾਬ ਪਿੰਡ ਦੇ ਵਿੱਚ, ਜਿਨ੍ਹਾਂ ਨੂੰ ਕਿ ਮੈਂਬਰ ਪੰਚਾਇਤ ਬਣਾਇਆ ਗਿਆ। ਆਓ ਆਪਾਂ ਤੁਹਾਡੀ ਗੱਲਬਾਤ ਕਰਾਉਣੇ। ਸਤਿ ਸ਼੍ਰੀ ਅਕਾਲ ਸਰ।
ਸਰ ਜੈ ਸ਼੍ਰੀ ਅਕਾਲ।
ਸਰ, ਕੀ ਹਾਲ ਚਾਲ ਤੁਹਾਡਾ?
ਬਹੁਤ ਵਧੀਆ ਜੀ ਸਰ।
ਸਰ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ thank you.
Sir, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਿੰਦਰ ਸਿੰਘ ਹੈ।
ਸਰ ਜੀ, ਜਿਹੜਾ ਤੁਹਾਨੂੰ ਜਿਹੜੀ ਜਿੱਤ ਮਿਲੀ ਹੈ ਮੈਂਬਰ ਪੰਚਾਇਤ ਵੱਲੋਂ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ, ਕੀ ਕਹਿਣਾ ਚਾਹੋਗੇ?
ਹਾਂਜੀ ਜਿੱਤ ਹੀ ਇੱਕ ਬਹੁਤ ਵੱਡਾ ਹੀ ਕੰਮ ਬਣ ਗਿਆ ਸੀ ਇਹ। ਇੱਕ ਹੀ ਅਵਾਰਡ ਦੀ ਇਹ ਸੀਗੀ ਚੋਣ, ਜਿਹਦੇ ਵਿੱਚ ਮੈਨੂੰ ਠੱਲਿਆ ਗਿਆ ਤੇ ਮੇਰੇ ਪਿੰਡ ਵਾਸੀਆਂ ਨੇ, ਅਵਾਰਡ ਨੇ ਮੈਨੂੰ ਮੇਰਾ ਬਹੁਤ ਸਾਥ ਦਿੱਤਾ ਤੇ ਮੈਨੂੰ ਮਤਲਬ ਉਹਨਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ, ਪੂਰਾ ਫੁੱਲ ਹੌਸਲਾ ਦਿੱਤਾ ਵੀ ਤੂੰ ਯਾਰ ਖੜਾ ਹੋ, ਕੋਈ ਗੱਲ ਨਹੀਂ, ਵੀ ਅਸੀਂ ਤੇਰੀ ਸਾਰੇ ਸਪੋਰਟ ਕਰਾਂਗੇ। ਕਿਉਂਕਿ ਮੇਰੇ ਤੋਂ ਕੁਝ ਲੋਕ ਉਮੀਦ ਵੀ ਰੱਖਦੇ ਆ ਵੀ ਸਾਡੇ ਨਾਲ ਖੜਦਾ ਵੀ ਹੈ, ਮਤਲਬ ਚੰਗੇ ਕੰਮਾਂ ਦੇ ਵਿੱਚ ਹਿੱਸਾ ਵੀ ਲੈਂਦਾ ਹਰ ਗੱਲ 'ਚ, ਤੇ ਆਪਾਂ ਕਦੇ ਕਿਸੇ ਦਾ ਕੋਈ ਮਾੜਾ ਵੀ ਨਹੀਂ ਕੀਤਾ ਗਾ, ਤੇ ਇਸ ਲਈ ਆਪਾਂ ਨੂੰ ਸਾਰੇ ਪਸੰਦ ਕਰਦੇ ਆ। ਮੈਨੂੰ ਲੋਕਾਂ ਨੇ ਖੜਾ ਕੀਤਾ ਤੇ ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਜਿਤਾਇਆ।
ਸਰ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੂੰਗਾ ਵੀ ਜਿਹੜਾ ਸਰਕਾਰ ਨੇ ਚਲਾਇਆ ਯੁੱਧ ਨਸ਼ਿਆਂ ਵਿਰੁੱਧ, ਕੀ ਕਹਿਣਾ ਚਾਹੋਗੇ?
ਉਹ ਤਾਂ ਜੀ ਬਹੁਤ ਵਧੀਆ ਮੁਹਿੰਮ ਚਲਾਈ ਹੈ ਜੀ। ਜਿੰਨੇ ਵੀ ਮੁੰਡੇ ਨਸ਼ੇ ਪੱਤੇ ਕਰਦੇ ਆ, ਮੈਂ ਤਾਂ ਕਹਿਣਾ ਵੀ ਉਹਨਾਂ ਨੂੰ ਛੱਡ ਕੇ ਗੇਮਾਂ ਵਾਲੇ ਪਾਸੇ, ਕੋਈ ਪੜ੍ਹਾਈ ਵਾਲੇ ਪਾਸੇ, ਕੋਈ ਹੋਰ ਚੰਗੇ ਕੰਮਾਂ ਵਾਲੇ ਪਾਸੇ ਆਉਣ। ਨਸ਼ਿਆਂ ਦੇ ਵਿੱਚ ਲੱਗ ਕੇ ਕੋਈ ਫਾਇਦਾ ਹੀ ਨਹੀਂ ਗਾ। ਜ਼ਿੰਦਗੀ ਖਰਾਬ, ਮਾਂ ਪਿਓ ਦੀ ਜ਼ਿੰਦਗੀ ਖਰਾਬ। ਬਾਕੀ ਰੋਜ਼ ਦਾ ਦੋ ਚਾਰ ਪੰਜ ਸੌ ਰੁਪਈਆ ਰੋਜ਼ ਦਾ, ਹੁਣ ਗਰੀਬ ਬੰਦੇ ਕਿਵੇਂ ਨਸ਼ਾ ਕਰ ਸਕਦੇ ਜੀ? ਬਹੁਤ ਔਖਾ ਜੀ ਜ਼ਿਮੀਂਦਾਰ, ਗਰੀਬਾਂ ਨੂੰ ਬਹੁਤ ਔਖਾ। ਵਿਚਾਰੇ ਉਹੀ ਦਿਹਾੜੀ ਕਰਦੇ, ਉਹੀ ਜਵਾਕ ਮੁੜ ਕੇ ਨਸ਼ਿਆਂ ਦੇ ਲੱਗ ਕੇ ਪੈਸੇ ਖੋਹਦੇ ਆ, ਲੜਾਈ ਝਗੜਾ ਰਾਤ ਨੂੰ ਕਰਦੇ ਆ, ਕੀ ਕੁਛ ਕਰਦੇ ਆ।
ਸਰ, ਮੈਂ ਇਸ ਟਾਈਮ ਤੁਹਾਡੇ ਵੱਲੋਂ ਕੈਂਪ ਵੀ ਲਾਏ ਗਏ, ਪਹਿਲਾਂ ਐਮਐਲਏ ਸਾਹਿਬ ਵੀ ਆਏ ਆਪਣੇ ਪਿੰਡ ਦੇ ਵਿੱਚ।
ਹਾਂਜੀ, ਕੈਂਪ ਵੀ ਬਹੁਤ ਜ਼ਿਆਦਾ ਲਗਾ ਰਹੇ ਆ ਬਾਈ ਜੀ, ਵੱਡੇ ਬਾਈ ਜੀ ਕਾਕਾ ਬਰਾੜ ਸਾਹਿਬ ਐਮਐਲਏ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਇਹ, ਤੇ ਥਾਂ ਥਾਂ ਤੇ ਅਲੱਗ-ਅਲੱਗ ਨਸ਼ਿਆਂ ਦੇ ਵਿਰੁੱਧ ਕੈਂਪ ਲਗਾਏ ਜਾ ਰਹੇ ਆ, ਤੇ ਆਪਣੇ ਪਿੰਡ ਵੀ ਇੱਥੇ ਲਾਇਆ ਸੀਗਾ। ਹੁਣ ਅਸੀਂ ਫੇਰ ਦੁਬਾਰਾ ਸ਼ੁਰੂ ਕਰਾਂਗੇ ਵੀ ਕੋਈ ਨਾ ਕੋਈ ਇੱਕ ਇੱਕ ਵਾਰੀ ਪਿੰਡ 'ਚ ਹੋਰ ਲੱਗੇ, ਤੇ ਜਿੰਨੇ ਕੁ ਮੁੰਡੇ ਮਾੜੇ ਮੋਟੇ ਦੋ ਚਾਰ ਨਸ਼ਿਆਂ ਵਾਲੇ ਹੈਗੇ ਆ ਸਾਡੇ ਪਿੰਡ ਵੀ, ਉਹਨਾਂ ਦੇ ਉਹਨਾਂ ਨੂੰ ਸਮਝਾ ਕੇ ਤਰੀਕੇ ਨਾਲ ਕੋਈ ਗੱਲਬਾਤ ਉਹਨਾਂ ਦੇ ਦਿਮਾਗ 'ਚ ਬਹਾ ਕੇ ਵੀ ਮਾਂ ਪਿਓ ਨਾਲ ਲੜੋ ਨਾ ਜਾਂ ਤੁਹਾਡੇ ਪੈਸਾ ਨਾ ਖਰਾਬ ਕਰੋ, ਤੇ ਉਹਨਾਂ ਨੂੰ ਉਸ ਪਾਸੇ ਲਿਜਾ ਕੇ ਬਾਕੀ ਇਹਨਾਂ ਨੇ ਵਧੀਆ ਜਗ੍ਹਾ ਬਣਾਈਆਂ, ਹਸਪੀਟਲ ਬਣਾਏ ਆ, ਡ- ਚੰਗੇ ਡਾਕਟਰਾਂ ਦੀ ਵਧੀਆ ਮਤਲਬ ਕੀਤਾ ਪ੍ਰਬੰਧ ਕੀਤਾ। ਅਸੀਂ ਉੱਥੇ ਉਹਨਾਂ ਨੂੰ ਐਡਮਿਟ ਕਰਾਵਾਂਗੇ, ਪੂਰਾ ਸਹਿਯੋਗ ਦੇਵਾਂਗੇ ਅਸੀਂ ਉਹਨਾਂ ਨੂੰ ਵੀ ਆਪਦੇ ਸਹੀ ਰਾਹ ਤੇ ਆਉਣ, ਨਸ਼ਿਆਂ ਨੂੰ ਛੱਡ ਕੇ ਆਪਦੇ ਮਾਂ ਪਿਓ ਦਾ, ਪੜ੍ਹਾਈ ਦਾ, ਹਰ ਹਰ ਪਾਸੇ ਸਾਥ ਦਿਓ।
ਸਰ, ਜਿਵੇਂ ਇੱਕ ਸਰਕਾਰ ਨੇ ਮੁਹਿੰਮ ਚਲਾਈ ਹੈ ਹੁਣ ਵੀ ਜਿਵੇਂ ਅੱਗੇ ਰਜਿਸਟਰੀਆਂ ਹੁੰਦੀਆਂ ਸੀਗੀਆਂ, ਰਜਿਸਟਰੀਆਂ ਦੇ ਮੰਨ ਕੇ ਚਲੋ ਵੀ ਲੋਕਾਂ ਨੂੰ ਖੱਜਲ ਖਰਾਬ ਹੋਣਾ ਪੈਂਦਾ ਸੀ ਜਾ ਕੇ।
ਹਾਂਜੀ, ਬਹੁਤ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਪਾਸੇ?
ਉਹ ਵੀ ਬਹੁਤ ਬੁਰਾ ਹਾਲ ਸੀਗਾ ਜੀ। ਹੁਣ ਤਾਂ ਇੰਨਾ ਵਧੀਆ ਸਿਸਟਮ ਕੀਤਾ ਹੋਇਆ ਆਪਣੇ ਮੁੱਖ ਮੰਤਰੀ ਸਾਹਿਬ ਨੇ, ਵੀ ਛੱਡ ਦਿਓ ਬਸ। ਲੋਕ ਉਹ ਸੌਖੇ ਹੋ ਗਏ ਬਹੁਤ। ਇੱਕ ਤਾਂ ਜਿਵੇਂ ਜਿਵੇਂ ਕਹੇ ਆਪਣੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਉਹ ਪੰਜਾਬੀ ਪੜ੍ਹਨੀ ਔਖੀ ਹੈ ਆਮ ਬੰਦੇ ਨੂੰ, ਤਾਂ ਇਹ ਕੀ ਕੁਛ ਹੈਗਾ, ਉਹ ਸਾਰੀ ਲੈਂਗੁਏਜ ਚੇਂਜ ਕਰਤੀ। ਆਮ ਬੰਦਾ ਘੱਟ ਪੜ੍ਹਿਆ ਵੀ ਉਹ ਸਾਰੀ ਪੰਜਾਬੀ ਨੂੰ ਪੜ੍ਹ ਸਕਦਾ, ਸਾਰਾ ਕੁਝ ਵੇਖ ਸਕਦਾ, ਸੌਖਾ ਕਰਤਾ ਬਹੁਤ ਬਹੁਤ ਕੰਮ।
ਸਰ, ਜਿਵੇਂ ਪਾਣੀਆਂ ਦਾ ਮਸਲਾ ਸੀ, ਲਾਈਟ ਨਹੀਂ ਆਉਂਦੀ ਸੀ ਪਹਿਲਾਂ, ਪਾਣੀ ਨਹੀਂ ਆਉਂਦਾ ਸੀ ਦੋ ਦੋ ਤਿੰਨ ਤਿੰਨ ਦਿਨ, ਉਹ ਤੇ ਪਰ ਕੀ ਕਹਿਣਾ ਚਾਹੋਗੇ?
ਉਹ ਤਾਂ ਹੁਣ ਤਾਂ ਹੀ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਹੈ। ਐਵੇਂ ਕਹੀਏ, ਪਹਿਲਾਂ ਤਾਂ ਲਾਈਟ ਲੂਟ ਦਾ ਬਹੁਤ ਬੁਰਾ ਹਾਲ ਸੀਗਾ, ਚਾਰ ਘੰਟੇ ਆ ਗਈ, ਤਿੰਨ ਆ ਗਈ, ਪੰਜ ਆ ਗਈ। ਹੁਣ ਲਾਈਟ ਪ੍ਰੋਪਰ ਚੱਲ ਰਹੀ ਹੈ, ਜ਼ਿਮੀਂਦਾਰ ਵੀ ਬਹੁਤ ਸੌਖੇ ਜੀ। ਕੋਈ ਕੱਸੀਆਂ ਦੀ ਕੋਈ ਬੰਦੀ ਨਹੀਂ। ਵਿਚਾਲੇ ਝੋਨੇ ਦੇ ਆ ਕੇ ਕੱਸੀਆਂ ਦੀ ਬੰਦੀ ਹੋ ਜਾਂਦੀ ਸੀ, ਕੋਈ ਬੰਦੀ ਨਹੀਂ ਹੈਗੀ। ਇੰਨਾ ਵਧੀਆ ਸਿਸਟਮ ਹੈ, ਮਤਲਬ ਲੋਕਾਂ ਦੇ ਇਸ ਚੀਜ਼ ਨਾਲ ਹਰ ਇੱਕ ਘਰ ਦਾ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਮੰਨ ਕੇ ਚੱਲੋ ਤੁਸੀਂ ਡੀਜ਼ਲ ਦੀ ਡੀਜ਼ਲ ਦਾ ਬਚਾਅ ਹੋਇਆ। ਡੀਜ਼ਲ ਦਾ ਘੱਟ ਤੋਂ ਘੱਟ ਪੰਦਰਾਂ ਇੱਕ ਘਰ ਦਾ। ਤੁਸੀਂ ਆਪਣੇ ਪੰਜਾਬ 'ਚ ਲਾ ਲਓ, ਫਰਕ ਕਿੰਨਾ ਪੈ ਗਿਆ। ਕੋਈ ਕੱਸੀ ਨਹੀਂ ਬੰਦ, ਵਾਧੂ ਪਾਣੀ, ਫਸਲ ਡਬਲ। ਜੇ ਮੰਨ ਲਓ ਸੱਠ ਸੱਤਰ ਮਣ ਝੋਨਾ ਝੜਦਾ ਤਾਂ ਉਹਦਾ ਅੱਸੀ ਨੱਬੇ ਮਣ ਝੋਨਾ ਝੜਦਾ ਹੈ। ਜ਼ਿਮੀਂਦਾਰ ਖੁਸ਼ਹਾਲ, ਸੌਖੇ ਹੋਏ।
ਸਰ, ਤੁਹਾਨੂੰ ਲੱਗਦਾ ਵੀ ਜਿਹੜਾ ਦੋ ਹਜ਼ਾਰ ਸਤਾਈ ਆ ਰਿਹਾ ਵੀ ਆਮ ਆਦਮੀ ਪਾਰਟੀ ਦੁਬਾਰਾ ਤੋਂ ਰਿਪੀਟ ਕਰੂ ਪੰਜਾਬ ਦੇ?
ਸਰ, ਗੱਲ ਇਹ ਹੈ ਵੀ ਜਿਹੜੇ ਹਿਸਾਬ ਨਾਲ ਕੰਮ ਚੱਲ ਰਹੇ ਆ, ਉਸ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਵੀ ਲੋਕ ਬਹੁਤ ਖੁਸ਼ ਆ ਤੇ ਰਿਪੀਟ ਬਿਲਕੁਲ ਸੌ ਪਰਸੈਂਟ ਹੋਊ।
ਸਰ, ਜਿਵੇਂ ਨਾ ਕਿ ਬੱਚੇ ਚੱਕ ਕੇ ਲੈ ਜਾਂਦੇ ਸੀ, ਬੱਚਿਆਂ ਨੂੰ ਭੀਖ ਮੰਗਵਾਉਂਦੇ ਸੀ।
ਬਿਲਕੁਲ।
ਤੇ ਸਰਕਾਰ ਨੇ ਬਹੁਤ ਵਧੀਆ ਕਦਮ ਚੱਕਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਤਾਂ ਬਹੁਤ ਚੰਗਾ ਕੰਮ ਕੀਤਾ ਜੀ ਸਰਕਾਰ ਨੇ। ਹੁਣ ਬੱਚੇ ਵੇਖੋ ਜੀ, ਆਪਾਂ ਜਾਂਦੇ ਹੀ ਆ, ਗੱਡੀ ਇੱਥੇ ਰੋਕਦੇ ਆ ਚੌਂਕ ਦੇ ਬੱਤੀਆਂ ਤੇ, ਕਿੰਨੇ ਕਿੰਨੇ ਬੱਚੇ ਆਸੇ-ਪਾਸੇ ਦੁਆਲੇ ਆ ਜਾਂਦੇ ਆ। ਕੁਛ ਨਹੀਂ, ਉਹਨਾਂ ਨੂੰ ਡਰਾ ਕੇ ਧਮਕਾ ਕੇ ਉਹਦੇ ਮਾਂ ਪਿਓ ਨੂੰ ਦਾ ਮਤਲਬ ਕੋਈ ਪਿਸਤੌਲ ਰੱਖਿਆ ਜਾਂ ਕੋਈ ਕਿਰਪਾਨ ਰੱਖੀ, ਕੋਈ ਵੱਡੇ ਜਿਹੜੇ ਗੁੰਡਾਗਰਦੀ ਵਾਲੇ ਆ, ਉਹਨਾਂ ਨੇ ਇਹ ਸਾਰਾ ਕੰਮ ਚਲਾਇਆ ਹੋਇਆ ਸੀਗਾ। ਉਹਨਾਂ ਦੇ ਬਹੁਤ ਚੰਗੀ ਨੱਥ ਪਾਈ ਵੀ ਹੈ। ਹੁਣ ਬਹੁਤ ਫਰਕ ਪਿਆ ਜੀ ਉਸ ਚੀਜ਼ ਦਾ। ਤੁਸੀਂ ਵੇਖਦੇ ਹੋਗੇ ਹੁਣ ਕਿੰਨੇ ਕੁ ਬੱਚੇ ਹੁੰਦੇ ਆ ਆਪਣੇ ਜਦੋਂ ਆਪਾਂ ਬੱਤੀਆਂ ਜਿਹੜੇ ਚੱਲਦੇ ਆ, ਬਹੁਤ ਫਰਕ ਪਿਆ ਜੀ ਉਸ ਚੀਜ਼ ਦਾ। ਬਹੁਤ ਬਹੁਤ ਵਧੀਆ ਉਪਰਾਲਾ ਹੋਇਆ।
ਸਰ, ਪਿੰਡ ਦੇ ਵਿੱਚ ਕਿਹੋ ਚੱਲ ਰਹੇ ਨੇ ਵਿਕਾਸ ਦੇ ਕੰਮ ਜੀ?
ਇੱਕ ਤਾਂ ਜੀ ਹੁਣ ਆਹ ਚੋਣ ਜਾਬਤਾ ਕਰਕੇ ਸਾਡੇ ਪਿੰਡ ਬੰਦ ਸੀ। ਤਕਰੀਬਨ ਆਮ ਪਿੰਡਾਂ 'ਚ ਬਹੁਤ ਵਧੀਆ ਕੰਮ ਚੱਲ ਰਿਹਾ ਗਲੀਆਂ ਨਾਲੀਆਂ ਦਾ। ਮੈਨੂੰ ਲੱਗਦਾ ਵੀ ਡੇਢ ਦੋ ਸਾਲ ਸਰਕਾਰ ਹਜੇ ਪਈ ਹੈ ਤੇ ਮੈਨੂੰ ਲੱਗਦਾ ਕੋਈ ਰਹਿਣੀ ਨਹੀਂ ਵੀ ਜਿਹਦਾ ਕੋਈ ਨਾਮ ਬਣਿਆ ਹੋਵੇ, ਸਾਰਾ ਕੁਝ ਵਧੀਆ ਚੱਲੂਗਾ।
ਸਰ, ਤੁਹਾਡੇ ਵੱਲੋਂ ਜਿਵੇਂ ਤੁਸੀਂ ਹੁਣ ਮੈਂਬਰ ਬਣ ਗਏ, ਪੰਚਾਇਤ ਮੈਂਬਰ, ਤੁਹਾਡੇ ਵੱਲੋਂ ਕਿਹੋ ਜਿਹੇ ਕੰਮ ਕਰਵਾਏ ਜਾਣਗੇ ਪਿੰਡ ਦੇ ਵਿਕਾਸ ਲਈ?
ਗੱਲ ਇਹ ਹੈ ਜੀ ਵੀ ਆਪਣੇ ਤਾਂ ਆਪਾਂ ਇਕੱਲੇ ਪਿੰਡ ਲੈਵਲ ਤੇ ਕਰ ਸਕਦੇ ਹਾਂ। ਆਪਦੇ ਪਿੰਡ ਲੈਵਲ ਤੇ ਕੋਈ ਗਾਲੀ ਗਲੀ, ਕੋਈ ਨਾਲੀ, ਕੋਈ ਕੁਛ ਵੀ ਨਹੀਂ ਅਸੀਂ ਰਹਿਣ ਦੇਵਾਂਗੇ। ਐਮ ਐਲ ਏ ਸਾਹਿਬ ਅ, ਵੱਡੇ ਬਾਈ ਜੀ, ਉਹਨਾਂ ਦਾ ਸਾਨੂੰ ਬਹੁਤ ਸਾਥ ਹੈ, ਬਹੁਤ ਹੀ ਜ਼ਿਆਦਾ ਸਹਿਯੋਗ ਦੇ ਰਹੇ ਆ ਵੀ ਆਪਦੇ ਪਿੰਡ 'ਚ ਤੁਸੀਂ ਕਿਸੇ ਦਾ ਕੋਈ ਕੰਮ ਨਹੀਂ ਮਤਲਬ ਛੱਡਣਾ ਵਾ। ਆਹ ਹੁਣ ਕਮਰੇ ਆਏ ਆ, ਕੋਈ ਲੈਟਰੀਨਾਂ ਵਗੈਰਾ ਆਈਆਂ, ਅਸੀਂ ਕਿਸੇ ਦਾ ਕੁਛ ਵੀ ਨਹੀਂ ਕਟਾਇਆ ਇੱਕ ਵੀ। ਪਹਿਲਾਂ ਵਾਲੀਆਂ ਪਹਿਲਾਂ ਵਾਲੇ ਬੰਦਿਆਂ ਨੇ ਬਹੁਤ ਘੱਟ ਕਟਾਏ ਆ, ਸੱਠ ਪੈਂਹਠ ਕਮਰੇ, ਇੱਕ ਸੌ ਵੀਹ ਤੀਹ ਲੈਟਰੀਨਾਂ, ਇਹ ਗਰੀਬਾਂ ਦੀਆਂ ਕਟਾਈਆਂ ਵੀ ਤੁਹਾਡੀ ਜੇਬ 'ਚ ਜਾਣੇ, ਦੇਣੇ ਸਰਕਾਰ ਨੇ।
ਅਸੀਂ ਇੱਕ ਵੀ ਨਹੀਂ ਕਟਾਇਆ। ਸਭ ਦੇ ਤੁਸੀਂ ਜਾ ਕੇ ਵੇਖ ਲਓ, ਆਪਣੇ ਪਿੰਡ ਸੁਬਾਹ ਵਾਲਾ ਗੇੜਾ ਮਾਰ ਲਿਓ, ਹਰ ਇੱਕ ਬੰਦੇ ਦੇ ਰੂਮ ਪੈ ਰਿਹਾ। ਜਿੰਨੇ ਵੀ ਆਏ ਆ, ਇੱਕ ਵੀ ਬੰਦੇ ਇੱਕ ਵੀ ਨਹੀਂ ਕਟਾਇਆ ਸੀ। ਤੇ ਹੁਣ ਦੁਬਾਰਾ ਉਹਨਾਂ ਦੀ ਅ, ਦੁਬਾਰਾ ਕਿਸ਼ਤ ਦੁਬਾਰਾ ਹੁਣ ਪੈਣੀ ਹੈ। ਉਹ ਚਲੋ ਸਰਕਾਰ ਨੇ ਪਾਉਣੀ ਹੈ, ਹੁਣ ਪਾ ਦੇਣਗੇ। ਸਾਰੇ ਬਹੁਤ ਖੁਸ਼ ਆ ਜੀ ਪਾਰਟੀ ਤੋਂ, ਬਹੁਤ ਜ਼ਿਆਦਾ।
ਸਰ, ਤੁਹਾਨੂੰ ਲੱਗ ਰਿਹਾ ਵੀ ਜਿਹੜੇ ਹੁਣ ਮੰਨ ਕੇ ਚੱਲੋ ਗਾਂਹ ਬਲਾਕ ਸੰਮਤੀ ਇਲੈਕਸ਼ਨ ਵੀ ਆ ਰਹੇ, ਵੀ ਆਮ ਆਦਮੀ ਉਹਦੀ ਜਿੱਤ ਪ੍ਰਾਪਤ ਕਰੂਗੀ?
ਬਿਲਕੁਲ ਕਰੂਗੀ, ਬਹੁਤ ਜ਼ਿਆਦਾ ਵਧੀਆ ਜਿੱਤ ਹੋਊਗੀ। ਤੁਸੀਂ ਤੁਹਾਡੇ ਸਾਹਮਣੇ ਦੇਖੋ, ਲੋਕ ਬਹੁਤ ਖੁਸ਼ ਆ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਰਕਾਰਾਂ ਮਤਲਬ ਪਿੰਡ ਪਿੰਡ ਲੈਵਲ ਤੇ ਕਿਸੇ ਨੂੰ ਵੀ ਕੋਈ ਨਾ ਨਹੀਂ, ਕੋਈ ਮਤਲਬ ਪਾਰਟੀ ਬਾਜੀ ਨਾਲ ਸੰਬੰਧ ਨਹੀਂ, ਕੁਛ ਨਹੀਂ। ਜਿਹੜੇ ਕੋਈ ਅਕਾਲੀ ਦਲ ਆ ਜਾਂ ਕਾਂਗਰਸ ਆ, ਉਹਨਾਂ ਦੇ ਲੋਕਾਂ ਦਾ ਵੀ ਕੰਮ ਹੋ ਰਿਹਾ। ਇਹਨਾਂ ਨੇ ਇਹ- ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਇਹੋ ਜਿਹੀ ਵੀ ਉਹ ਅਕਾਲੀ ਹੈ ਜਾਂ ਉਹ ਕਾਂਗਰਸੀ ਹੈ। ਇਹ ਕਿਸੇ ਨੂੰ ਵੀ ਕੋਈ ਜਵਾਬ ਨਹੀਂ। ਸਾਰੇ ਲੋਕਾਂ ਨੂੰ ਚਲੋ ਕੱਲ੍ਹ ਨਹੀਂ ਤਾਂ ਅ- ਅੱਜ ਅੱਜ ਨੇੜੇ ਆਉਣਗੇ, ਅੱਜ ਸਾਥ ਦੇਣਗੇ। ਲੋਕ ਖੁਸ਼ ਹੈ ਜੀ, ਵਧੀਆ ਕੰਮ ਹੋਣਗੇ ਸਾਰੇ।
ਦੇਖੋ, ਆਪਾਂ ਲੰਮੀ ਢਾਬ ਪਿੰਡ ਦੇ ਵਿੱਚ ਪਹੁੰਚੇ ਔਰ ਉਹਨਾਂ ਨੇ ਕਿਹਾ ਵੀ ਜਿਹੜੇ ਵੀ ਕੰਮ, ਜਿਵੇਂ ਪੰਚਾਇਤ ਮੈਂਬਰ ਬਣੇ ਨੇ ਉਹ, ਤੇ ਜਿਹੜੇ ਵੀ ਕੰਮ ਪਿੰਡ ਦੇ ਵਿੱਚ ਪੈਂਡਿੰਗ ਪਏ ਨੇ, ਵੀ ਲੋਕਾਂ ਨੂੰ ਆਸਾਂ ਨੇ ਇਹਨਾਂ ਤੋਂ, ਉਹ ਕੰਮ ਪੂਰੇ ਕੀਤੇ ਜਾਣਗੇ ਔਰ ਪਿੰਡ ਦੇ ਵਿੱਚ ਜਿਹੜੇ ਕੋਈ ਗਲੀਆਂ ਨਾਲੀਆਂ ਦਾ ਵਿਕਾਸ, ਕੋਈ ਵੀ ਕੰਮ ਹੈ ਇੱਧਰ, ਉਹ ਪੂਰਾ ਕੀਤਾ ਜਾਊਗਾ। ਸ਼੍ਰੀ ਮੁਕਤਸਰ ਸਾਹਿਬ ਤੋਂ ਵਿਸ਼ਾਲ ਕੁਮਾਰ ਦੀ ਰਿਪੋਰਟ। ਓਕੇ ਬੇਟਾ। ਭਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਿੰਦਰ ਸਿੰਘ ਹੈ।
ਕਿਹੜਾ ਪਿੰਡ ਹੈ ਜੀ?
ਪਿੰਡ ਲੰਬੀ ਢਾਬ ਜੀ ਆਪਣਾ।
ਸਰ, ਕਿੰਨੀਆਂ ਵੋਟਾਂ ਤੁਹਾਨੂੰ ਜਿੱਤ ਪ੍ਰਾਪਤ ਹੋਈ ਹੈ?
ਸਰ, ਮੈਨੂੰ ਪੈਂਹਠ ਵੋਟਾਂ ਪਈਆਂ ਤੇ ਇੱਕ ਸੁਖਵਿੰਦਰ ਸਿੰਘ ਆ ਮੁੰਡਾ, ਸਨ of Darshan Singh, ਉਹਨੂੰ ਪਈਆਂ ਇਕਾਹਠ ਵੋਟਾਂ।
ਹਾਂਜੀ।
ਤੇ ਇੱਕ ਲਖਵਿੰਦਰ ਸਿੰਘ ਸਨ of ਸਰਦਾਰ ਅਹ, ਮਲਕੀਤ ਸਿੰਘ, ਸਾਬਕਾ ਸਰਪੰਚ, ਉਹ ਉਹਨਾਂ ਨੂੰ ਪਈ ਹੈ ਇੱਕ ਵੋਟ।
ਹਾਂਜੀ। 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 ਤੇ ਸਰ, ਕਿੰਨੀ ਪਿੰਡ ਵਿੱਚ ਖੁਸ਼ੀ ਲਹਿਰ ਹੈ ਜੀ?
ਬਹੁਤ ਜ਼ਿਆਦਾ ਹੀ, ਲੋਕ ਬਹੁਤ ਖੁਸ਼ ਹੈ ਜੀ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਲੋਕਾਂ ਦਾ, ਲੋਕ ਜੀ ਤੇ ਖੁਸ਼ ਹੁੰਦੇ ਆ, ਉਹਨੂੰ ਜਿਤਾਉਂਦੇ ਆ, ਸਿੱਧੀ ਜਿਹੀ ਗੱਲ ਹੈ।
ਦੇਖੋ, ਆਪਾਂ ਗੱਲਬਾਤ ਕੀਤੀ, ਪਿੰਡ ਦੇ ਵਿੱਚ ਇੱਕ ਬੜੀ ਖੁਸ਼ੀ ਦੀ ਲਹਿਰ ਹੈ ਵੀ ਇਹਨਾਂ ਨੂੰ ਮੈਂਬਰ ਪੰਚਾਇਤ ਚੁਣਿਆ ਗਿਆ ਹੈ।
ਹਾਂਜੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਵਿਸ਼ਾਲ ਕੁਮਾਰ ਦੀ ਰਿਪੋਰਟ।